ਜਦੋਂ ਆਪਾਂ ਆਪਣੇ ਪੁੱਤਰ ਦਾ ਆਨੰਦ ਕਾਰਜ ਕਰਦੇ ਹਾਂ ਤੇ ਸਾਡੇ ਘਰ ਬੇਟੀ ਵਿਆਹ ਕੇ ਲੈ ਕੇ ਆਉਂਦੇ, ਨੂੰਹ ਬੇਟੀ ਦੇ ਰੂਪ ਚ, ਅਸਲ 'ਚ ਧੀ ਤੇ ਆਪਣੀ ਨੂੰਹ ਹੀ ਆ। ਜੇ ਸੱਚ ਪੁੱਛੋ ਨਾ, ਅਸਲੀ ਬੇਟੀ ਆਪਣੀ ਜਿਹੜੀ ਆ ਉਹ ਨੂੰਹ ਆ, ਜਿਹੜੀ ਆਪਾਂ ਵਿਆਹ ਕੇ ਲੈ ਕੇ ਆਏ ਆ, ਚੁਣ ਕੇ ਲੈ ਕੇ ਆਏ ਆ। ਆਪਣੀ ਬੇਟੀ ਨੂੰ ਤੇ ਆਪਾਂ ਅਗਲੇ ਘਰ ਤੋਰਤਾ, ਇਹ ਤੇ ਹੁਣ ਅਗਲੇ ਘਰ ਜਾ ਕੇ ਬੇਟੀ ਬਣਨੀ ਹੈ। ਭਾਵੇਂ ਉਹ ਵੀ ਧੀ ਆ, ਪਰ ਨੂੰਹ ਸਾਡੀ ਅਸਲੀ ਧੀ ਆ। ਹੁਣ ਧਿਆਨ ਨਾਲ ਸੁਣਿਓ, ਆਮ ਘਰਾਂ ਦਾ ਰਿਵਾਜ ਹੈ, ਇਹਦੇ ਤੇ ਚਰਚਾ ਜ਼ਰੂਰ ਕਰਿਓ, ਸਮਝਿਓ। ਆਮ ਇਹ ਹੁੰਦਾ ਵੀ ਨੂੰਹ ਸਵੇਰੇ ਉੱਠ ਕੇ ਆਪਣੇ ਵੱਡਿਆਂ ਦੇ ਗੋਡੀਆਂ ਹੱਥ ਲਾਉਂਦੀ ਹੈ, ਸੱਸ ਦੇ, ਸਹੁਰੇ ਦੇ, ਜਿਹੜਾ ਵੱਡਾ ਪਰ ਉਹਦੇ ਗੋਡੀਆਂ ਹੱਥ ਲਾਉਂਦੀ ਹੈ, ਤੇ ਨਾਲ ਇਹ ਵੀ ਕਹੀ ਜਾਂਦੇ ਵੀ ਇਹ ਸਾਡੀ ਧੀ ਹੈ। ਅੱਜ ਤੱਕ ਕੋਈ ਬਾਪ ਆਪਣੀ ਧੀ ਦੇ ਕੋਲੋਂ ਆਪਣੇ ਗੋਡੀ ਹੱਥ ਲਵਾਉਂਦਾ ਵੇਖਿਆ? ਤੁਸੀਂ ਦੱਸੋ ਜੀ, ਸਾਰੇ ਸੂਝਵਾਨ ਬੈਠੇ ਹੋ, ਆਪਣੇ ਘਰਾਂ 'ਚ ਬੈਠੇ ਵੀ ਤੁਸੀਂ ਸੁਣ ਰਹੇ ਜੇ। ਕੋਈ ਬਾਪ ਆਪਣੀ ਧੀ ਕੋਲੋਂ ਗੋਡੀਆਂ ਹੱਥ ਲਵਾਏਗਾ ਬਾਪ ਭਲਾ? ਬੋਲੋ ਜੀ। ਮਾਵਾਂ ਬੈਠੀਆਂ ਨੇ ਸਿਆਣੀਆਂ ਮੇਰੀਆਂ, ਆਪਣੀ ਜੇ ਧੀ ਮਾਂ ਦੇ ਗੋਡੀਆਂ ਹੱਥ ਲਾਉਂਦੀ ਹੈ ਭਲਾ? ਬੋਲੋ ਮੇਰੀ ਉਹ ਭੈਣੋ, ਲਵਾਉਂਦੀ ਹੈ ਜੀ? ਤੇ ਫਿਰ ਤੁਸੀਂ ਨੂੰਹ ਦੇ ਕੋਲੋਂ ਜਦੋਂ ਗੋਡੀ ਹੱਥ ਲਾਉਂਦੇ, ਫਿਰ ਉਹ ਇੱਕ ਫਰਕ ਤੇ ਤੁਸੀਂ ਉਦੋਂ ਹੀ ਪਾ ਲਿਆ, ਇਹਦਾ ਮਤਲਬ ਤੁਸੀਂ ਉਹਨੂੰ ਆਪਣੀ ਧੀ ਨਹੀਂ ਜਾਣਿਆ। ਤੁਸੀਂ ਇਹ ਸੋਚਦੇ ਵੀ ਅੱਛਾ, ਹੁਣ ਰਿਵਾਜ ਬਣ ਗਿਆ ਨਾ ਇਦਾਂ ਦਾ। ਕੋਸ਼ਿਸ਼ ਕਰੋ ਫਤਿਹ ਬੁਲਾਉਣ ਦੀ ਆਦਤ ਪਾਓ।